ਲੋ ਜੀ ਦੋਸਤੋ, ਅੱਜ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਜੀ ਸਾਢੇ ਛੇ ਸੌ ਸਾਲ ਪੁਰਾਣੀ ਇਮਾਰਤ, ਜੋ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਵੇਲੇ ਜਿਹੜੀ ਵੰਡ ਦੇ ਵਿੱਚ ਜਿਹੜੀ ਜਿੱਦਾਂ ਕਿ ਆਪਣਾ ਨਨਕਾਣਾ ਸਾਹਿਬ ਪਾਕਿਸਤਾਨ ਦੇ ਅੰਦਰ ਰਹਿ ਗਿਆ, ਇਦਾਂ ਹੀ ਕੁਝ ਉਹਨਾਂ ਦਾ ਜਿਹੜਾ ਰੋਜ਼ਾ ਸੀਗਾ, ਜਿਹੜੀ ਜਿਹੜੀ ਬਹੁਤ ਹੀ ਪੁਰਾਣੀ ਇਮਾਰਤ ਜਿਹੜੀ ਉਹ ਆਪਣੇ ਹਿੰਦੁਸਤਾਨ ਦੇ ਅੰਦਰ ਆ ਗਈ। ਤੁਸੀਂ ਦੇਖਿਆ ਇਹਨੂੰ ਕੀਤਾ ਗਿਆ ਬਹੁਤ ਹੀ ਪੁਰਾਣੇ ਸਮੇਂ ਤੇ, ਜੋ ਕਿ ਅੱਜ ਦੇ ਇੰਜੀਨੀਅਰਾਂ ਨੂੰ ਫੇਲ ਕਰਦਾ ਹੈ। ਤੁਸੀਂ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੂਰੀ ਫੁੱਲ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਕਰ ਲਓ ਫੋਲੋ। ਧੰਨਵਾਦ। ਦੋਸਤੋ, ਇਸ ਰੋਜੇ ਨੂੰ ਜਿਹੜੇ ਆ ਕਿ ਦੋ ਰਸਤੇ ਪੈਂਦੇ ਆ। ਇੱਕ ਰਸਤਾ ਜਿਹੜਾ ਇਹ ਜੀ ਮੇਨ ਰਸਤਾ ਇਹ ਪੈ ਜਾਂਦਾ, ਠੀਕ ਹੈ ਜੀ, ਤੇ ਇੱਕ ਰਸਤਾ ਜਿਹੜਾ ਉਧਰੋਂ ਦੀ ਗਲੀਆਂ ਥਾਣੀ ਆ ਜਾਂਦਾ ਜੀ। ਤੇ ਇਹ ਦੇਖੋ ਜੀ, ਉਸ ਸਮੇਂ ਦਾ ਖੂਹ ਪੁਰਾਣਾ ਜਿਹੜਾ ਤੁਸੀਂ ਦੇਖ ਸਕਦੇ ਹੋ, ਉਸ ਸਮੇਂ ਦਾ ਦੇਖੋ ਕਿੱਡਾ ਵਧੀਆ ਸ਼ਾਨਦਾਰ ਬਣਾਇਆ ਗਿਆ। ਜੀ ਦੋਸਤੋ, ਇੱਥੇ ਆ ਕੇ ਜ਼ਰੂਰ ਦੇਖੋ। ਇਸ ਜਗ੍ਹਾ ਦਾ ਨਾਂ ਆ ਰਤਨ ਚੱਤਰ, ਠੀਕ ਹੈ ਜੀ। ਬਾਬਾ ਦੱਸ ਦੇਣਾ, ਇੱਥੇ ਡੇਰਾ ਬਾਬਾ ਨਾਨਕ ਦੇ ਕੋਈ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਦੀ ਦੂਰੀ ਤੇ ਇਹ ਜਗ੍ਹਾ ਬਣੀ ਹੋਈ ਆ। ਤੁਸੀਂ ਇੱਥੇ ਆ ਕੇ ਜ਼ਰੂਰ ਦੇਖੋ।